ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਿੱਤਰਕਾਰ ਜਗਦੀਸ਼ ਸਿੰਘ ਬਰਾੜ ਤੇ ਦਾਸ ਨੇ ਗੁਰੂ ਗੋਬਿੰਦ ਸਿੰਘ ਮਾਰਗ ਨੂੰ ਮੁੱਖ ਰੱਖ ਕੇ ਜਿਹੜੇ ਚਿੱਤਰ ਬਣਾਏ ਨੇ, ਔਰ ਇਹ ਜਿਹੜੇ ਸਾਰੇ ਚਿੱਤਰ ਨੇ, ਸਰੂਪ ਨੇ ਗੁਰੂ ਮਹਾਰਾਜ ਦੇ, ਇਹ ਸਾਡਾ ਸਿੱਖ ਇਤਿਹਾਸ ਦਾ ਜਿਹੜਾ ਮੇਨ ਹਿੱਸਾ ਉਹਦੇ ਨਾਲ ਸੰਬੰਧ ਰੱਖਦੇ ਨੇ। ਔਰ ਇਸ ਤੋਂ ਬਿਨਾਂ ਫਤਿਹਗੜ੍ਹ ਸਾਹਿਬ ਜਿਹੜਾ ਸਾਡਾ ਇਤਿਹਾਸ ਆ ਛੋਟੇ ਸਾਹਿਬਜ਼ਾਦਿਆਂ ਦਾ, ਉਹ ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਜਿਹੜਾ ਸਾਕਾ ਸਾਰਾ, ਉਹ ਸਾਰੇ ਚਿੱਤਰ ਸਰੂਪ ਜਿਹੜੇ ਉਹ ਬਣਾਏ ਨੇ, ਉਹਨਾਂ ਦੀ ਪ੍ਰਦਰਸ਼ਨੀ ਹੁਣ ਫਤਿਹਗੜ੍ਹ ਸਾਹਿਬ ਚੱਲ ਰਹੀ ਹੈ। ਔਰ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਆ, ਭਾਵੇਂ ਛੋਟੇ ਬੱਚੇ ਨੇ, ਭਾਵੇਂ ਵੱਡੇ ਨੇ, ਭਾਵੇਂ ਅਸੀਂ ਖੁਦ ਜਾਂ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਸਿੱਖ ਇਤਿਹਾਸ ਤੋਂ ਪਤਾ ਲੱਗੇ, ਸਿੱਖ ਇਤਿਹਾਸ ਤੋਂ ਜਾਣੂ ਹੋਣ। ਤੇ ਅੱਜ ਅਸੀਂ ਸਿੱਖੀ ਸਰੂਪ ਦਾ ਧਾਰਨ ਕਰ ਲੈਂਦੇ ਹਾਂ, ਪਰ ਸਾਨੂੰ ਸਾਡਾ ਸਿੱਖ ਇਤਿਹਾਸ ਪਤਾ ਨਹੀਂ ਹੁੰਦਾ। ਇਸ ਕਰਕੇ ਸਿੱਖ ਇਤਿਹਾਸ ਜਿਹੜਾ ਚਿੱਤਰਾਂ ਰਾਹੀਂ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤਾਂ ਥੋੜ੍ਹੇ ਸਮੇਂ ਦੇ ਨਾਲ ਸਾਨੂੰ ਸਿੱਖ ਇਤਿਹਾਸ ਤੋਂ ਅਸੀਂ ਜਾਣੂ ਹੋ ਜਾਂਦੇ ਹਾਂ।
ਸੋ ਇਸ ਸਿੱਖ ਇਤਿਹਾਸ ਕਿੰਨੇ ਕੁ ਦਰਸ਼ਕ ਆਉਂਦੇ ਰੋਜ਼ ਇੱਥੇ ਜਿਹੜੇ ਸ਼ਰਧਾਲੂ ਨੇ? ਅੱਜ ਕੱਲ੍ਹ ਜੋੜ ਮੇਲੇ ਕਰਕੇ ਦਰਸ਼ਕ ਸ਼ਰਧਾਲੂ ਕਾਫੀ ਆ ਰਹੇ ਨੇ ਜੀ।
ਹਾਂ, ਇੱਥੇ ਜਿਹੜਾ ਸਿੱਖ ਸੰਗਤਾਂ ਜਿਹੜੇ ਦਰਸ਼ਨ ਨੇ, ਉਹ ਤਾਂ ਆਮ ਦਿਨਾਂ ਵਿੱਚ ਵੀ ਜਿਹੜੀ ਸਿੱਖ ਸੰਗਤ ਗੁਰੂ ਘਰ ਨਤਮਸਤਕ ਹੋਣ ਆਉਂਦੀ ਹੈ ਤੇ ਦੂਰੋਂ ਜਿਹੜੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਨ ਆਉਂਦੇ ਨੇ, ਉਹ ਜਿੱਥੇ ਗੁਰੂ ਘਰ ਆਉਂਦੇ ਨੇ ਤਾਂ ਨਾਲ ਨਾਲ ਇਸ ਅਜਾਇਬ ਘਰ ਦੇ ਵਿੱਚ ਵੀ ਆਉਂਦੇ ਨੇ। ਤੇ ਆਮ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਇਸ ਤਰ੍ਹਾਂ ਇਸ ਤੋਂ ਵੱਧ ਸਾਰੀ ਸੰਗਤ ਜਿਹੜੀ ਆ ਇੱਥੇ ਦਰਸ਼ਨ ਕਰਦੀ ਹੈ, ਤੇ ਤਾਂ ਕਿ ਸਾਡਾ ਸਿੱਖ ਇਤਿਹਾਸ ਸਾਨੂੰ ਪਤਾ ਲੱਗੇ ਔਰ ਛੋਟੇ ਬੱਚਿਆਂ ਨੂੰ ਜਿਹੜੇ ਪੇਰੈਂਟਸ ਨੇ ਉਹ ਸਮਝਾਉਂਦੇ ਨੇ। ਆ ਪਿੱਛੇ ਕਈ ਦਿਨ ਤੋਂ ਹੁਣ ਸਕੂਲਾਂ ਦਾ ਜਿਹੜਾ ਟੂਰ ਚੱਲ ਰਿਹਾ ਸੀ, ਸਾਰੇ ਸਕੂਲ ਉਹ ਜਿੱਥੇ ਗੁਰੂ ਘਰ ਨਤਮਸਤਕ ਹੋਏ ਉੱਥੇ ਅਜਾਇਬ ਘਰ ਦੇ ਵਿੱਚ ਆ ਕੇ ਆਪਣੇ ਦਰਸ਼ਨ ਕਰਦੇ ਰਹੇ।
ਇਸ ਅਜਾਇਬ ਘਰ 'ਚ ਕਿਹੜੇ ਕਿਹੜੇ ਇਤਿਹਾਸ ਦਾ ਚਿੱਤਰ ਸੰਬੰਧ ਰੱਖੇ ਹੋਏ ਨੇ? ਗੁਰੂ ਸਾਹਿਬ ਦੇ ਪਿਤਾ ਜੀ, ਕਿਹੜਾ ਕਿਹੜਾ ਇਤਿਹਾਸ ਦਿਖਾਇਆ ਗਿਆ ਹੈ ਇਹਦੇ ਵਿੱਚ?
ਇਹਦੇ ਵਿੱਚ ਮੇਨ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਤੱਕ, ਉਹ ਸਾਰਾ ਇਤਿਹਾਸ ਇਹਦੇ ਵਿੱਚ ਦਿਖਾਇਆ ਗਿਆ ਹੈ ਸੀਰੀਅਲ ਵਾਈਜ਼। ਔਰ ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਜਿਹੜਾ ਉਹ ਇਤਿਹਾਸ ਜਿਹੜਾ ਅਨੰਦਪੁਰ ਸਾਹਿਬ ਕੁੰਮੇ ਮਸ਼ਕੀ ਝੁੱਗੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੋਂ ਲੈ ਕੇ ਉਹ ਸਾਰਾ ਇਤਿਹਾਸ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਉਸ ਸਮੇਂ ਦੀ ਸਰਕਾਰ ਨੇ ਜਿਹੜਾ ਕੈਦ ਕੀਤਾ ਔਰ ਸਰਹੰਦ ਜਾ ਕੇ ਜਿਹੜਾ ਮੌਕੇ ਦੀ ਹਕੂਮਤ ਨੇ ਜਿਹੜਾ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸਾਰਗਾਂ ਕੱਟ ਕੇ ਸ਼ਹੀਦ ਕੀਤਾ।
ਔਰ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਉਹ ਸਾਰੇ ਸਰੂਪ ਉਹ ਫਤਿਹਗੜ੍ਹ ਸਾਹਿਬ ਜਿਹੜਾ ਹੁਣ ਚੱਲ ਰਹੀ ਹੈ ਪ੍ਰਦਰਸ਼ਨੀ, ਉਹ ਐਸ ਜੀ ਪੀ ਸੀ ਵੱਲੋਂ ਨਿਸ਼ਕਾਮ ਸੇਵਾ 'ਚ ਮੇਰੀ ਡਿਊਟੀ ਲੱਗੀ ਹੋਈ ਹੈ ਤੇ ਉਹ ਮੈਂ ਬਣਾ ਕੇ ਤੇ ਪ੍ਰਦਰਸ਼ਨੀ ਲਾਈ ਹੈ। ਆਉਣ ਵਾਲੇ ਸਮੇਂ ਵਿੱਚ ਉਹ ਫਤਿਹਗੜ੍ਹ ਸਾਹਿਬ ਅਜਾਇਬ ਘਰ ਦੇ ਵਿੱਚ ਸਾਰੇ ਚਿੱਤਰ ਲੱਗ ਜਾਣਗੇ।
ਹੋਰ ਵੀ ਕੋਈ ਚਿੱਤਰ ਬਣਾ ਰਹੇ ਹੋ ਇਤਿਹਾਸ ਨਾਲ ਸੰਬੰਧਿਤ ਗੁਰੂ ਸਾਹਿਬਾਨ ਦਾ?
ਇਹ ਤੋਂ ਬਿਨਾਂ ਮੈਂ ਦਸ ਗੁਰੂ ਸਾਹਿਬਾਂ ਨਾਲ ਸੰਬੰਧਿਤ ਪੂਰਾ ਜਿਹੜਾ ਇਤਿਹਾਸ ਹੈ ਵੀ ਉਹਨਾਂ ਨੇ ਕੀ ਕੀ ਕਾਰਜ ਕੀਤੇ, ਗੁਰੂ ਬਣਨ ਤੋਂ ਪਹਿਲਾਂ ਕਿਸ ਤਰ੍ਹਾਂ ਗੁਰਤਾ ਗੱਦੀ ਪ੍ਰਾਪਤ ਹੋਈ ਔਰ ਬਾਅਦ ਵਿੱਚ ਗੁਰੂ ਬਣਨ ਤੋਂ ਬਾਅਦ ਵਿੱਚ ਦਸ ਗੁਰੂ ਸਾਹਿਬਾਨਾਂ ਨੇ ਫਿਰ ਕੀ ਕੀ ਕਾਰਜ ਕੀਤੇ, ਉਹ ਸਾਰਾ ਇਤਿਹਾਸ ਮੈਂ ਚਿੱਤਰਾਂ ਰਾਹੀਂ ਬਣਾ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮੇਰੀ ਪਹਿਲਾਂ ਗੁਰੂ ਸੀ ਮਾਰਗ ਦੇ ਉੱਪਰ ਇੱਕ ਕਿਤਾਬ ਆਈ ਹੋਈ ਹੈ, ਔਰ ਇਸੇ ਤਰ੍ਹਾਂ ਦਸ ਗੁਰੂ ਸਾਹਿਬਾਨ ਨਾਲ ਸੰਬੰਧਿਤ ਦਸ ਕਿਤਾਬਾਂ ਹੋਰ ਆਉਣ ਵਾਲੇ ਸਮੇਂ ਵਿੱਚ ਆਉਣਗੀਆਂ ਤਾਂ ਕਿ ਅਸੀਂ ਸਿੱਖ ਇਤਿਹਾਸ ਤੋਂ ਜਾਣੂ ਹੋ ਸਕੀਏ।